ਬੱਚੋ, ਅੱਜ ਆਪਾਂ ਕਲਾਸ 5th ਮੇਰੀ ਦੁਨੀਆ ਪਾਠ ਨੰਬਰ 13 ਤਰੁਟੀ ਰੋਗ ਬਾਰੇ ਪੜ੍ਹਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਦਕਸ਼ ਨੇ ਆਪਣੇ ਪਿਤਾ ਜੀ ਨਾਲ ਕੱਲ੍ਹ ਸਕੂਲ ਵਿੱਚ ਲੱਗੇ ਡਾਕਟਰੀ ਕੈਂਪ ਬਾਰੇ ਗੱਲਬਾਤ ਕੀਤੀ। ਬੱਚੋ, ਤੁਹਾਡੇ ਸਕੂਲ 'ਚ ਵੀ ਡਾਕਟਰੀ ਕੈਂਪ ਲੱਗਦੇ ਹੋਣੇ, ਤੁਹਾਡਾ ਵੀ ਚੈੱਕਅਪ ਹੁੰਦਾ ਹੋਣਾ, ਉਹਦੇ ਬਾਰੇ ਇਹ ਲੈਸਨ ਹੈ ਕਿ ਡਾਕਟਰ ਨਾਲ ਕੀ ਗੱਲਬਾਤ ਹੋਈ ਹੈ। ਉਸ ਨੇ ਦੱਸਿਆ ਕਿ ਡਾਕਟਰ ਅਤੇ ਨਰਸਾਂ ਦੀ ਟੀਮ ਨੇ ਸਕੂਲ ਦੇ ਸਾਰੇ ਬੱਚਿਆਂ ਦਾ ਚੈੱਕਅਪ ਕੀਤਾ। ਡਾਕਟਰ ਸਾਹਿਬ ਨੇ ਕੁਝ ਬਿਮਾਰ ਬੱਚਿਆਂ ਦੇ ਮਾਤਾ ਪਿਤਾ ਨੂੰ ਸਕੂਲ ਵਿੱਚ ਬੁਲਾਇਆ। ਕੁਝ ਮਾਵਾਂ ਨੇ ਆਪਣੇ ਬੱਚਿਆਂ ਦੇ ਜਲਦੀ ਥੱਕ ਜਾਣ ਅਤੇ ਕਮਜ਼ੋਰੀ ਬਾਰੇ ਡਾਕਟਰ ਨੂੰ ਦੱਸਿਆ। ਡਾਕਟਰ ਨੇ ਉਹਨਾਂ ਦੇ ਨਹੁੰਆਂ ਦੇ ਚਿੱਟੇ ਧੱਬੇ ਦੇਖ ਕੇ ਉਹਨਾਂ ਵਿੱਚ ਖੂਨ ਦੀ ਕਮੀ ਕਾਰਨ ਇੱਕ ਬਿਮਾਰੀ ਹੈ ਅਨੀਮੀਆ ਦਾ ਜਿਹੜਾ ਨਾਂ ਹੈ ਤਰੁਟੀ ਰੋਗ ਹੋਣ ਬਾਰੇ ਦੱਸਿਆ। ਅਨੀਮੀਆ ਰੋਗ ਬਾਰੇ ਦੱਸਿਆ। ਕਿਵੇਂ ਚੈੱਕ ਕੀਤਾ ਉਹਨੇ? ਨਹੁੰਆਂ ਦੇ ਜਿਹੜੇ ਚਿੱਟੇ ਧੱਬੇ ਸੀ। ਕੀ ਤੁਹਾਡੇ ਵੀ ਚਿੱਟੇ ਚਿੱਟੇ ਧੱਬੇ ਹੈ? ਜੇ ਹੈ, ਇਹਦਾ ਮਤਲਬ ਤੁਹਾਨੂੰ ਵੀ ਅਨੀਮੀਆ ਦੀ ਸ਼ਿਕਾਇਤ ਹੋ ਸਕਦੀ ਹੈ। ਠੀਕ ਹੈ, ਅਤੇ ਇਹਦਾ ਕੀ ਇਲਾਜ ਹੋਊਗਾ? ਇਹਦਾ ਇਲਾਜ ਹੈ ਇਹ ਜਿਹੜਾ ਹੈ, ਤੁਸੀਂ ਇਸ ਦੇ ਉਪਾਅ ਲਈ ਨਰਸ ਨੇ ਬੱਚਿਆਂ ਨੂੰ ਆਇਰਨ ਅਤੇ ਫੋਲਿਕ ਐਸਿਡ ਦੀਆਂ ਗੋਲੀਆਂ ਭੋਜਨ ਲੈਣ ਤੋਂ ਬਾਅਦ ਹਫ਼ਤੇ ਵਿੱਚ ਦੋ ਵਾਰ ਖਾਣ ਲਈ ਕਿਹਾ। ਤੁਸੀਂ ਆਇਰਨ ਅਤੇ ਫੋਲਿਕ ਐਸਿਡ ਦੀ ਗੋਲੀਆਂ ਖਾ ਸਕਦੇ ਹੋ, ਜੋ ਤੁਹਾਡੇ ਸਕੂਲ ਵਿੱਚ ਤੁਹਾਨੂੰ ਮਿਲਦੀ ਹੈ। ਠੀਕ ਹੈ ਬੱਚੋ, ਅੱਗੇ ਰਵਨੀਤ ਨੇ ਦੱਸਿਆ ਕਿ ਉਸ ਨੂੰ ਰਾਤ ਸਮੇਂ ਘੱਟ ਨਜ਼ਰ ਆਉਂਦਾ ਹੈ। ਠੀਕ ਹੈ, ਡਾਕਟਰ ਨੇ ਉਸ ਦੀ ਨਜ਼ਰ ਚੈੱਕ ਕਰਨ ਤੋਂ ਬਾਅਦ ਦੱਸਿਆ ਕਿ ਇਸ ਬੱਚੇ ਨੂੰ ਅੰਧਰਾਤਾ ਰੋਗ ਹੋ ਗਿਆ ਹੈ। ਜੇਕਰ ਇਸ ਬੱਚੇ ਨੇ ਦੁੱਧ ਜਾਂ ਪੱਤੇਦਾਰ ਸਬਜ਼ੀਆਂ ਅਤੇ ਫਲ ਸਹੀ ਮਾਤਰਾ ਵਿੱਚ ਲਏ ਹੁੰਦੇ ਤਾਂ ਇਸ ਨੂੰ ਇਹ ਮੁਸ਼ਕਲ ਨਹੀਂ ਆਉਂਦੀ। ਇਹ ਅੰਧਰਾਤਾ ਜਿਹੜਾ ਰੋਗ ਹੈ, ਇਹ ਵਿਟਾਮਿਨ ਏ ਦੀ ਕਮੀ ਨਾਲ ਕਾਰਨ ਹੁੰਦਾ ਹੈ। ਠੀਕ ਹੈ, ਅੱਗੇ ਦੇਖੋ, ਇਸ ਕਰਕੇ ਆਪਾਂ ਨੂੰ ਵਿਟਾਮਿਨ ਏ ਦੇ ਸਰੋਤ ਜਿਵੇਂ ਗਾਜਰ ਹੈ, ਉਹ ਜ਼ਰੂਰ ਖਾਣੀ ਚਾਹੀਦੀ ਹੈ, ਹਰੀ ਸਬਜ਼ੀਆਂ ਜ਼ਰੂਰ ਖਾਣੀ ਚਾਹੀਦੀ। ਅੱਗੇ ਦੇਖੋ ਬੱਚੋ, 4 ਸਾਲ ਦੇ ਇੱਕ ਬਹੁਤ ਜ਼ਿਆਦਾ ਕਮਜ਼ੋਰ ਬੱਚੇ ਨੂੰ ਦੇਖ ਕੇ ਡਾਕਟਰ ਨੇ ਦੱਸਿਆ ਕਿ ਇਹ ਬੱਚਾ ਪ੍ਰੋਟੀਨ ਊਰਜਾ ਕੁਪੋਸ਼ਣ ਦਾ ਸ਼ਿਕਾਰ ਹੈ। ਪ੍ਰੋਟੀਨ ਊਰਜਾ ਕੁਪੋਸ਼ਣ ਦਾ ਸ਼ਿਕਾਰ ਹੈ, ਯਾਨੀ ਕਿ ਪ੍ਰੋਟੀਨ ਅਤੇ ਊਰਜਾ ਦੇ ਕੁਪੋਸ਼ਣ। ਕੁਪੋਸ਼ਣ ਦਾ ਮਤਲਬ ਹੁੰਦਾ ਹੈ ਸਹੀ ਤਰ੍ਹਾਂ ਤੋਂ ਇਸਦਾ ਪੋਸ਼ਣ ਪਾਲਣ ਨਹੀਂ ਹੋਇਆ, ਇਹਨੂੰ ਭੋਜਨ ਨਹੀਂ ਮਿਲਿਆ, ਉਸਦਾ ਸ਼ਿਕਾਰ ਹੈ। ਇਸ ਨੇ ਬਹੁਤ ਛੇਤੀ ਮਾਂ ਦੇ ਦੁੱਧ ਤੋਂ ਵਾਂਝਾ ਕਰ ਦਿੱਤਾ ਗਿਆ, ਜੋ ਕਿ ਬੱਚੇ ਦੀ ਤੰਦਰੁਸਤ ਜੀਵਨ ਲਈ ਬਹੁਤ ਮਹੱਤਵਪੂਰਨ ਹੁੰਦਾ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 1, ਸਰੀਰ ਵਿੱਚ ਖੂਨ ਦੀ ਕਮੀ ਕਾਰਨ ਕਿਹੜਾ ਰੋਗ ਹੋ ਜਾਂਦਾ ਹੈ? ਸਰੀਰ ਵਿੱਚ ਖੂਨ ਦੀ ਕਮੀ ਕਾਰਨ ਅਨੀਮੀਆ ਰੋਗ ਹੋ ਜਾਂਦਾ ਹੈ। ਠੀਕ ਹੈ ਬੱਚੋ, ਇਹਦਾ ਪਤਾ ਕਿਵੇਂ ਲੱਗਦਾ ਹੈ? ਜਿਹੜੇ ਆਪਣੇ ਨੇਲਸ ਹੈ, ਉਹਦੇ ਚਿੱਟੇ ਧੱਬੇ ਹੋ ਜਾਣਗੇ, ਵਾਈਟ ਸਪੋਟਸ। ਪ੍ਰਸ਼ਨ ਨੰਬਰ 2, ਛੋਟੇ ਬੱਚਿਆਂ ਨੂੰ ਮਾਂ ਦਾ ਦੁੱਧ ਨਾ ਮਿਲਣ ਤੇ ਹੋਣ ਵਾਲੇ ਕੁਝ ਤਰੁੱਟੀ ਰੋਗਾਂ ਦੇ ਨਾਮ ਦੱਸੋ। ਕਿਹਦੇ ਕਾਰਨ? ਮਾਂ ਦਾ ਦੁੱਧ ਨਾ ਮਿਲਣ ਕਾਰਨ। ਕਿਹੜਾ ਹੋ ਸਕਦਾ ਹੈ? ਮੈਰਸਮਸ ਤੇ ਕਵਾਸ਼ੀਅਰਕਰ। ਠੀਕ ਹੈ, ਇਹ ਦੋ ਰੋਗ ਨੇ ਜਿਹੜੇ ਹੋ ਜਾਂਦੇ ਨੇ। ਅੱਗੇ ਦੇਖੋ ਬੱਚੋ, ਕੁਝ ਬੱਚਿਆਂ ਨੇ ਸਿਰ ਦਰਦ ਕਰਨ ਅਤੇ ਥੱਕੇ ਹੋਣ ਅਤੇ ਸਾਹ ਚੜ੍ਹਨ ਦੀ ਸ਼ਿਕਾਇਤ ਕੀਤੀ। ਡਾਕਟਰ ਸਾਹਿਬ ਨੇ ਉਹਨਾਂ ਨੂੰ ਹਰੀਆਂ ਫਲੀਦਾਰ ਸਬਜ਼ੀਆਂ ਅਤੇ ਰਾਜਮਾ ਅਤੇ ਅਣਛਾਣੇ ਆਟੇ ਦੀਆਂ ਰੋਟੀਆਂ ਖਾਣ ਲਈ ਕਿਹਾ, ਤਾਂ ਜੋ ਵਿਟਾਮਿਨ ਬੀ ਦੀ ਕਮੀ ਕਾਰਨ ਹੋਣ ਵਾਲੇ ਰੋਗ ਬੈਰੀ ਬੈਰੀ ਤੋਂ ਬਚਾਅ ਹੋ ਸਕੇ। ਵਿਟਾਮਿਨ ਬੀ ਦੀ ਕਮੀ ਤੋਂ ਕਿਹੜਾ ਰੋਗ ਹੁੰਦਾ? ਬੈਰੀ ਬੈਰੀ। ਇਹਨੂੰ ਬਚਾਅ ਕਿਵੇਂ ਹੋਊਗਾ ਇਹਦਾ? ਕਿ ਆਪਾਂ ਕੀ ਕਰੀਏ? ਹਰੀਆਂ ਫਲੀਦਾਰ ਸਬਜ਼ੀਆਂ, ਰਾਜਮਾ ਅਤੇ ਅਣਛਾਣੇ, ਅਣਛਾਣੇ ਦਾ ਮਤਲਬ ਆਟੇ ਨੂੰ ਬਿਨਾਂ ਛਾਣੇ ਆਪਾਂ ਨੇ ਖਾਣਾ ਉਹਦੀ ਰੋਟੀਆਂ। ਠੀਕ ਹੈ, ਇਹਦੇ ਨਾਲ ਕੀ ਹੋਊਗਾ? ਆਪਾਂ ਨੂੰ ਬੈਰੀ ਬੈਰੀ ਰੋਗ ਤੋਂ ਬਚਾਅ ਹੋਊਗਾ ਤੇ ਆਪਾਂ ਜਲਦੀ ਨਹੀਂ ਥਕਾਂਗੇ ਤੇ ਆਪਣੇ ਸਾਹ ਨਹੀਂ ਚੜ੍ਹਨਗੇ। ਠੀਕ ਹੈ ਬੱਚੋ, ਕਮਜ਼ੋਰੀ ਨਹੀਂ ਆਉਣੀ। ਕੁਝ ਬੱਚਿਆਂ ਦੇ ਦੰਦ ਸਹੀ ਨਹੀਂ ਆਏ ਹੋਣੇ ਸਨ। ਕੁਝ ਬੱਚਿਆਂ ਦੇ ਦੰਦ ਜਿਹੜੇ ਸਹੀ ਨਹੀਂ ਆਏ ਹੋਏ ਸਨ, ਉਹਨਾਂ ਦੀਆਂ ਹੱਡੀਆਂ ਵੀ ਟੇਢੀਆਂ ਅਤੇ ਕਮਜ਼ੋਰ ਸਨ। ਉਹਨਾਂ ਦੀ ਹੱਡੀ ਵੀ ਟੇਢੀ ਸੀ ਤੇ ਕਮਜ਼ੋਰ ਵੀ ਸੀ, ਦੰਦ ਵੀ ਸਹੀ ਨਹੀਂ ਆਏ। ਡਾਕਟਰ ਅਨੁਸਾਰ ਇਹਨਾਂ ਬੱਚਿਆਂ ਨੂੰ ਵਿੱਚ ਕੈਲਸ਼ੀਅਮ, ਫੋਸਫੋਰਸ ਅਤੇ ਵਿਟਾਮਿਨ ਡੀ ਦੀ ਕਮੀ ਕਾਰਨ ਰਿਕੇਟਸ ਜਿਹੜਾ ਹੈ, ਯਾਨੀ ਹੱਡੀਆਂ ਦਾ ਟੇਢਾ ਹੋਣਾ, ਅਤੇ ਓਸਟੀਓਮਲੇਸ਼ੀਆ, ਯਾਨੀ ਹੱਡੀਆਂ ਦਾ ਨਰਮ ਹੋਣਾ ਰੋਗ ਹੋ ਗਿਆ ਹੈ। ਠੀਕ ਹੈ, ਕਿਹੜਾ? ਓਸਟੀਓਮਲੇਸ਼ੀਆ ਤੇ ਰਿਕੇਟਸ ਰੋਗ ਹੋ ਗਿਆ। ਉਹ ਕਿਹਦੇ ਕਾਰਨ ਹੋਇਆ? ਕੈਲਸ਼ੀਅਮ, ਫੋਸਫੋਰਸ ਅਤੇ ਵਿਟਾਮਿਨ ਡੀ ਦੀ ਕਮੀ ਕਾਰਨ ਹੋ ਗਿਆ। ਇਹ ਹੱਡੀਆਂ ਦਾ ਤੇ ਦੰਦਾਂ ਦਾ ਰੋਗ ਹੈ। ਠੀਕ ਹੈ, ਨਰਸ ਨੇ ਉਹਨਾਂ ਬੱਚਿਆਂ ਨੂੰ ਦੁੱਧ, ਆਂਡੇ ਅਤੇ ਪਨੀਰ ਵਰਗੇ ਕੈਲਸ਼ੀਅਮ ਅਤੇ ਫੋਸਫੋਰਸ ਭਰਪੂਰ ਭੋਜਨ ਦੇ ਨਾਲ ਜਿਹੜਾ ਸਹਿਣਯੋਗ ਹੋਵੇ, ਕਿੰਨੀ ਕੁ ਦੇਰ ਤੁਸੀਂ ਧੁੱਪ ਵਿੱਚ ਬੈਠ ਸਕਦੇ ਹੋ, ਧੁੱਪ ਵਿੱਚ ਬੈਠਣ ਦੀ ਸਲਾਹ ਦਿੱਤੀ ਤਾਂ ਜੋ ਵਿਟਾਮਿਨ ਡੀ ਦੀ ਕਮੀ ਪੂਰੀ ਹੋ ਸਕੇ। ਕੀ ਕਰਨਾ ਹੋਊਗਾ? ਨਰਸ ਨੇ ਕਿਹਾ ਕਿ ਦੁੱਧ, ਆਂਡੇ, ਪਨੀਰ ਜਾਂ ਜਿਸ ਵਿੱਚ ਵੀ ਕੈਲਸ਼ੀਅਮ ਤੇ ਫੋਸਫੋਰਸ ਭਰਪੂਰ ਮਾਤਰਾ ਵਿੱਚ ਹੁੰਦਾ, ਉਹ ਭੋਜਨ ਲਿਓ ਤੇ ਧੁੱਪ ਵਿੱਚ ਬੈਠੋ ਜਿੰਨੀ ਕੁ ਦੇਰ ਤੁਸੀਂ ਬੈਠ ਸਕਦੇ, ਤਾਂ ਕਿ ਇਹ ਬਿਮਾਰੀ ਠੀਕ ਹੋ ਸਕੇ। ਠੀਕ ਹੈ ਬੱਚੋ, ਅੱਗੇ ਦੇਖੋ। ਇੱਕ ਬੱਚੇ ਨੇ ਡਾਕਟਰ ਨੂੰ ਦੱਸਿਆ ਕਿ ਉਸ ਦੇ ਮਸੂੜਿਆਂ ਵਿੱਚੋਂ ਖੂਨ ਨਿਕਲਣ ਦੇ ਨਾਲ ਨਾਲ ਸੋਜ਼ਸ਼ ਵੀ ਹੈ। ਠੀਕ ਹੈ, ਡਾਕਟਰ ਨੇ ਉਸ ਨੂੰ ਖੱਟੇ ਫਲ, ਸੰਤਰਾ, ਮੌਸਮੀ, ਆਂਵਲਾ ਜ਼ਿਆਦਾ ਮਾਤਰਾ ਵਿੱਚ ਲੈਣ ਲਈ ਕਿਹਾ ਤਾਂ ਜੋ ਵਿਟਾਮਿਨ ਸੀ ਦੀ ਕਮੀ ਪੂਰੀ ਹੋ ਸਕੇ। ਇਸ ਬੱਚੇ ਨੂੰ ਵਿਟਾਮਿਨ ਸੀ ਦੀ ਕਮੀ ਕਾਰਨ ਸਕਰਵੀ ਨਾਂ ਦਾ ਤਰੁੱਟੀ ਰੋਗ ਹੋ ਗਿਆ ਹੈ। ਇਹ ਵਿਟਾਮਿਨ ਸੀ ਦੀ ਕਮੀ ਨਾਲ ਕਿਹੜਾ ਰੋਗ ਹੁੰਦਾ ਹੈ? ਸਕਰਵੀ। ਠੀਕ ਹੈ। ਇਹ ਮਸੂੜਿਆਂ ਦਾ, ਇਹ ਆਪਣੇ ਦੰਦਾਂ ਦਾ ਰੋਗ ਹੈ। ਠੀਕ ਹੈ। ਇਹ ਵਿਟਾਮਿਨ ਸੀ ਕਿਹਦੇ 'ਚ ਹੁੰਦਾ ਹੈ? ਜਿਹੜੇ ਖੱਟੀ ਚੀਜ਼ਾਂ ਹੁੰਦੀਆਂ ਨੇ, ਖੱਟੇ ਫਲ ਹੁੰਦੇ ਨੇ, ਸੰਤਰਾ ਹੁੰਦੇ ਹੈ, ਉਸ ਵਿੱਚ ਕੀ ਹੁੰਦਾ? ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਹੁੰਦੇ ਹੈ। ਠੀਕ ਹੈ। ਅੱਗੇ ਦੇਖੋ। ਇਸ ਤੋਂ ਬਾਅਦ ਡਾਕਟਰ ਨੇ ਇੱਕ ਬੱਚੇ ਦੀ ਮਾਤਾ ਜੀ ਨੂੰ ਚੈੱਕ ਕੀਤਾ। ਉਸ ਦੀ ਗਰਦਨ ਦਾ ਹੇਠਲਾ ਹਿੱਸਾ ਗ੍ਰੰਥੀ ਦੇ ਆਕਾਰ ਵਧਣ ਕਾਰਨ ਸੁੱਜਿਆ ਹੋਇਆ ਸੀ। ਡਾਕਟਰ ਨੇ ਦੱਸਿਆ ਕਿ ਉਹਨਾਂ ਨੂੰ ਆਇਓਡੀਨ ਦੀ ਕਮੀ ਕਾਰਨ ਗਿਲਡ ਰੋਗ ਹੋ ਗਿਆ ਹੈ। ਕਿਹਦੀ ਕਮੀ ਕਾਰਨ? ਆਇਓਡੀਨ ਦੀ ਕਮੀ ਨਾਲ। ਇਸ ਰੋਗ ਤੋਂ ਆਇਓਡੀਨ ਯੁਕਤ ਨਮਕ ਅਤੇ ਸਮੁੰਦਰੀ ਭੋਜਨ ਖਾਣ ਨਾਲ ਬਚਿਆ ਜਾ ਸਕਦਾ ਹੈ। ਆਇਓਡੀਨ, ਜਿਹੜਾ ਆਪਾਂ ਨਮਕ ਖਾਂਦੇ ਹੋ, ਆਇਓਡੀਨ ਯੁਕਤ ਹੋਵੇ। ਤੁਸੀਂ ਪੈਕਟ 'ਤੇ ਜ਼ਰੂਰ ਲਿਖਣਾ, ਦੇਖਣਾ ਹੈ ਕਿ ਕੀ ਉਹ ਆਇਓਡੀਨ ਯੁਕਤ ਨਮਕ ਹੈ, ਉਹੀ ਆਪਾਂ ਨੇ ਨਮਕ ਖਾਣਾ ਹੈ। ਠੀਕ ਹੈ। ਅੰਤ ਵਿੱਚ ਡਾਕਟਰ ਸਾਹਿਬ ਨੇ ਸਾਰੇ ਬੱਚਿਆਂ ਨੂੰ ਪੁੱਛਿਆ ਕਿ ਉਹਨਾਂ ਨੂੰ ਭੁੱਖ ਲੱਗਣ ਬਾਰੇ ਕਿਵੇਂ ਪਤਾ ਲੱਗਦਾ ਹੈ, ਡਾਕਟਰ ਨੇ ਪੁੱਛਿਆ। ਤੇ ਖੁਸ਼ਪ੍ਰੀਤ ਨੇ ਦੱਸਿਆ ਕਿ ਜਦੋਂ ਅਸੀਂ ਭੁੱਖੇ ਹੁੰਦੇ ਹਾਂ ਤਾਂ ਅਸੀਂ ਥੱਕੇ ਹੋਏ ਮਹਿਸੂਸ ਕਰਦੇ ਹਾਂ, ਅਸੀਂ ਕੋਈ ਵੀ ਕੰਮ ਠੀਕ ਤਰ੍ਹਾਂ ਨਾਲ ਨਹੀਂ ਕਰ ਸਕਦੇ। ਫਿਰ ਅਸੀਂ ਕੁਝ ਭੋਜਨ ਖਾ ਕੇ ਹੀ ਕੰਮ ਕਰ ਸਕਦੇ ਹਾਂ। ਡਾਕਟਰ ਸਾਹਿਬ ਨੇ ਬੱਚਿਆਂ ਦੇ ਮਾਤਾ ਪਿਤਾ ਨੂੰ ਦੱਸਿਆ ਕਿ ਸਕੂਲ ਦੇ ਜ਼ਿਆਦਾਤਰ ਵਿਦਿਆਰਥੀ ਤਰੁੱਟੀ ਰੋਗਾਂ ਤੋਂ ਗ੍ਰਸਤ ਹਨ। ਇਹ ਤਰੁੱਟੀ ਰੋਗ ਪਤਾ ਲੱਗਿਆ ਆਪਾਂ ਨੂੰ ਵੀ ਕਿਸੇ ਵੀ ਵਿਟਾਮਿਨ, ਕਾਰਬੋਹਾਈਡਰੇਟ, ਪ੍ਰੋਟੀਨ ਜਾਂ ਖਣਿਜ, ਇਹਦੇ ਕਾਰਨ, ਇਹਦੀ ਕਮੀ ਕਾਰਨ ਜੋ ਰੋਗ ਹੁੰਦੇ ਆ, ਉਹਨੂੰ ਕਹਿੰਦੇ ਆਪਾਂ। ਇਹ ਰੋਗ ਭੋਜਨ ਵਿਚਲੇ ਪੋਸ਼ਕ ਤੱਤਵ ਜਿਵੇਂ ਕਾਰਬੋਹਾਈਡਰੇਟ, ਚਰਬੀ, ਪ੍ਰੋਟੀਨ, ਵਿਟਾਮਿਨ ਅਤੇ ਖਣਿਜ ਦੀ ਕਮੀ ਕਾਰਨ ਹੋ ਜਾਂਦੇ ਹਨ। ਤਰੁੱਟੀ ਰੋਗਾਂ ਕਾਰਨ ਅਸੀਂ ਕੋਈ ਵੀ ਕੰਮ ਚੰਗੀ ਤਰ੍ਹਾਂ ਨਹੀਂ ਕਰ ਸਕਦੇ। ਇਸ ਲਈ ਸਾਨੂੰ ਸਾਰੇ ਪੋਸ਼ਕ ਤੱਤਵਾਂ ਦੀ ਮੌਜੂਦਗੀ ਵਾਲੀ ਸੰਤੁਲਿਤ ਖੁਰਾਕ ਹੀ ਖਾਣੀ ਚਾਹੀਦੀ ਹੈ। ਸੰਤੁਲਿਤ ਖੁਰਾਕ ਆਪਾਂ ਨੇ ਪਹਿਲੇ ਹੀ ਪੜ੍ਹੀ, ਜਿਸ ਵਿੱਚ ਇਹ ਸਾਰੀ ਮਾਤਰਾ 'ਚ ਇਹ ਸਾਰੇ ਪੋਸ਼ਕ ਤੱਤ ਇੱਕ ਸਹੀ ਮਾਤਰਾ 'ਚ ਹੋਣ। ਸਾਨੂੰ ਕਦੇ ਵੀ ਭੁੱਖੇ ਨਹੀਂ ਰਹਿਣਾ ਚਾਹੀਦਾ। ਸਾਨੂੰ ਹਰ ਰੋਜ਼ ਭੋਜਨ ਠੀਕ ਸਮੇਂ 'ਤੇ ਹੀ ਖਾਣਾ ਚਾਹੀਦਾ ਹੈ। ਉਹਨਾਂ ਦੇ ਅਧਿਆਪਕ ਨੂੰ ਪੋਸ਼ਕ ਤੱਤਾਂ ਅਤੇ ਸੰਤੁਲਿਤ ਖੁਰਾਕ ਨਾਲ ਸੰਬੰਧਿਤ ਇੱਕ ਚਾਰਟ ਵੀ ਸਕੂਲ ਲਈ ਦਿੱਤਾ। ਠੀਕ ਹੈ ਬੱਚੋ, ਅੱਗੇ ਦੇਖੋ। ਸਾਡੇ ਅਧਿਆਪਕ ਨੇ ਮਾਤਾ ਜੀ ਨੂੰ ਦੱਸਿਆ ਕਿ ਹੁਣ ਤਾਂ ਸਕੂਲ ਵਿੱਚ ਬੱਚਿਆਂ ਨੂੰ ਕੁਪੋਸ਼ਣ ਤੋਂ ਬਚਾਉਣ ਲਈ ਮਿਡ ਡੇ ਮੀਲ ਵੀ ਦਿੱਤਾ ਜਾਂਦਾ ਹੈ। ਮਿਡ ਡੇ ਮੀਲ ਵਿੱਚ ਹਰ ਦਿਨ ਵੱਖ-ਵੱਖ ਤਰ੍ਹਾਂ ਦਾ ਭੋਜਨ ਦਿੱਤਾ ਜਾਂਦਾ ਹੈ। ਠੀਕ ਹੈ। ਆਹ ਇੱਕ ਸੰਤੁਲਿਤ ਆਹਾਰ ਦਾ ਚਾਰਟ ਹੈ। ਘੱਟ ਖਾਓ ਬਈ, ਘੱਟ ਹੀ ਖਾਣਾ। ਕੀ? ਚਰਬੀ, ਤੇਲ ਤੇ ਖੰਡ, ਨਮਕ ਆਪਾਂ ਨੂੰ ਘੱਟ ਖਾਣਾ ਚਾਹੀਦਾ। ਅਕਸਰ ਖਾਓ, ਅਕਸਰ ਖਾਓ ਦਾ ਮਤਲਬ ਲਗਭਗ ਆਪਾਂ ਨੇ ਖਾਣਾ ਹੈ ਇਹ। ਠੀਕ ਹੈ। ਦੁੱਧ ਤੋਂ ਬਣਿਆ ਵਸਤੂ, ਮੱਛੀ, ਅੰਡੇ ਅਤੇ ਫਲੀਆਂ।
ਜ਼ਿਆਦਾ ਖਾਣੀ ਹੈ। ਕਿਹੜੀ ਜ਼ਿਆਦਾ ਚੀਜ਼ਾਂ ਖਾਣੀ ਚਾਹੀਦੀਆਂ? ਫਲ ਅਤੇ ਸਬਜ਼ੀਆਂ। ਆਮ ਤੌਰ 'ਤੇ ਖਾਓ, ਯਾਨੀ ਕਿ ਆਮ ਤੌਰ 'ਤੇ, ਯਾਨੀ ਕਿ ਆਪਾਂ ਕਹੇ ਇੱਕ ਤਾਂ ਅਕਸਰ ਹੁੰਦਾ ਰੋਜ਼, ਆਮ ਤੌਰ 'ਤੇ ਮਤਲਬ ਬਈ ਜਿਵੇਂ ਹਰ ਰੋਜ਼ ਖਾਣਾ, ਠੀਕ ਹੈ, ਹਰ ਰੋਜ਼ ਖਾਣਾ। ਕੀ? ਅਨਾਜ, ਠੀਕ ਹੈ, ਅਨਾਜ ਤਾਂ ਆਪਾਂ ਹਰ ਰੋਜ਼ ਹੀ ਖਾਂਦੇ ਹਾਂ। ਆਮ ਤੌਰ ਦਾ ਮਤਲਬ ਹੁੰਦਾ ਹੈ, ਇੱਕ ਦੇਖੋ, ਅਕਸਰ ਦਾ ਮਤਲਬ ਹੁੰਦਾ ਹੈ ਇੱਕ ਸਮੇਂ 'ਤੇ ਖਾਣਾ, ਹੈ ਨਾ? ਆਮ ਤੌਰ ਦਾ ਮਤਲਬ ਹੁੰਦਾ ਹੈ ਖਾਂਦੇ ਰਹੋ ਜਦੋਂ ਵੀ ਮੌਕਾ ਮਿਲੇ ਤੁਸੀਂ, ਉਹ ਆਮ ਤੌਰ 'ਤੇ, ਠੀਕ ਹੈ। ਅੱਗੇ ਦੇਖੋ, ਮਾਤਾ ਪਿਤਾ ਨੂੰ ਵੀ ਆਪਣੇ ਬੱਚਿਆਂ ਦੀ ਸਿਹਤ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਕੋਈ ਬੱਚਾ ਬਿਮਾਰ ਹੋ ਜਾਵੇ ਤਾਂ ਉਸ ਦਾ ਤੁਰੰਤ ਹਸਪਤਾਲ ਵਿੱਚ ਡਾਕਟਰ ਤੋਂ ਇਲਾਜ ਕਰਵਾਉਣਾ ਚਾਹੀਦਾ ਹੈ। ਕਦੇ ਵੀ ਕਿਸੇ ਕਿਸਮ ਦੀ ਦਵਾਈ ਡਾਕਟਰ ਦੀ ਸਲਾਹ ਤੋਂ ਬਿਨਾਂ ਨਹੀਂ ਲੈਣੀ ਚਾਹੀਦੀ। ਠੀਕ ਹੈ ਬੱਚੋ, ਕਦੇ ਵੀ ਆਪਾਂ ਨੇ ਬਿਨਾਂ ਡਾਕਟਰ ਦੀ ਸਲਾਹ ਤੋਂ ਕੋਈ ਦਵਾਈ ਨਹੀਂ ਲੈਣੀ ਚਾਹੀਦੀ। ਕਈ ਵਾਰ ਕੁਦਰਤੀ ਆਫਤਾਂ ਜਿਵੇਂ ਭੂਚਾਲ, ਸੁਨਾਮੀ, ਹੜ੍ਹ ਅਤੇ ਸੋਕੇ ਕਾਰਨ ਵੀ ਅਨਾਜ ਦੀ ਕਮੀ ਹੋ ਜਾਂਦੀ ਹੈ। ਇਸ ਕਾਰਨ ਲੋਕਾਂ ਨੂੰ ਖਾਣ ਲਈ ਪੂਰਾ ਭੋਜਨ ਨਹੀਂ ਮਿਲਦਾ, ਜਿਸ ਨਾਲ ਭੁੱਖਮਰੀ ਪੈਦਾ ਹੋ ਜਾਂਦੀ ਹੈ। ਇਸ ਦੇ ਨਤੀਜੇ ਵਜੋਂ ਬਹੁਤ ਸਾਰੇ ਲੋਕ, ਖਾਸ ਕਰਕੇ ਬੱਚੇ, ਭੁੱਖੇ ਅਤੇ ਤਰੁਟੀ ਰੋਗਾਂ ਕਾਰਨ ਮਾਰੇ ਜਾਂਦੇ ਹਨ। ਠੀਕ ਹੈ, ਕੁਦਰਤੀ ਆਫਤਾਂ ਕਾਰਨ ਵੀ ਇਹ ਬਿਮਾਰੀਆਂ ਫੈਲਦੀ ਹੈ। ਠੀਕ ਹੈ ਬੱਚੋ, ਕੀ ਤੁਸੀਂ ਬੰਗਾਲ ਦੇ ਅਕਾਲ ਬਾਰੇ ਜਾਣਦੇ ਹੋ? ਕੀ ਹੋਇਆ ਸੀ? ਦੇਖੋ, ਕਈ ਵਾਰ ਭੁੱਖਮਰੀ ਕੁਦਰਤੀ ਆਫਤਾਂ ਤੋਂ ਬਿਨਾਂ ਮਨੁੱਖਾਂ ਦੁਆਰਾ ਵੀ ਪੈਦਾ ਕੀਤੀ ਜਾਂਦੀ ਹੈ। ਜਿਵੇਂ ਸਾਲ 1943 ਵਿੱਚ ਬੰਗਾਲ ਵਿੱਚ ਬਹੁਤ ਵੱਡੀ ਭੁੱਖਮਰੀ ਅੰਗਰੇਜ਼ਾਂ ਕਾਰਨ ਪੈਦਾ ਹੋ ਗਈ। 1943 ਵਿੱਚ ਆਪਾਂ ਆਜ਼ਾਦ ਨਹੀਂ ਸੀ, ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ਾਂ ਨੇ ਦੂਜੇ ਮਹਾਯੁੱਧ ਵਿੱਚ ਜਾਪਾਨ ਦੇ ਭਾਰਤ ਵਿੱਚ ਦਾਖਲ ਹੋਣ ਦੇ ਡਰੋਂ ਬੰਗਾਲ ਨੂੰ ਜਾਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ, ਜਿਸ ਕਾਰਨ ਲੋਕਾਂ ਕੋਲ ਪਿਆ ਰਾਸ਼ਨ ਹੌਲੀ ਹੌਲੀ ਖਤਮ ਹੋ ਗਿਆ। ਰਸਤੇ ਬੰਦ ਹੋਣ ਕਾਰਨ ਦੂਜੇ ਰਾਜਾਂ ਤੋਂ ਵੀ ਭੋਜਨ ਨਾ ਪੁੱਜਿਆ, ਜਿਸ ਦੇ ਸਿੱਟੇ ਵਜੋਂ ਲੱਖਾਂ ਲੋਕ ਅਤੇ ਬੱਚੇ ਭੁੱਖੇ ਅਤੇ ਤਰੁਟੀ ਰੋਗਾਂ ਕਾਰਨ ਮਾਰੇ ਗਏ। ਅੱਜ ਕੱਲ੍ਹ ਵੀ ਬਹੁਤ ਸਾਰੇ ਦੇਸ਼ਾਂ ਵਿੱਚ ਆਪਸੀ ਲੜਾਈ ਕਾਰਨ ਉੱਥੇ ਦੇ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਹਨ। ਠੀਕ ਹੈ ਬੱਚੋ, ਇਹ ਉਸ ਟਾਈਮ ਦਾ ਕੁਝ ਤਸਵੀਰਾਂ ਨੇ 1943 ਦੀ ਬੰਗਾਲ ਦੀ ਭੁੱਖਮਰੀ। ਅੱਜ ਕੱਲ੍ਹ ਦੇ ਸਰਕਾਰ ਦੁਆਰਾ ਲੋਕਾਂ ਨੂੰ ਭੁੱਖਮਰੀ ਤੋਂ ਬਚਾਉਣ ਲਈ ਵੱਡੇ ਪੱਧਰ 'ਤੇ ਗੋਦਾਮਾਂ ਵਿੱਚ ਅਨਾਜ ਜਮ੍ਹਾਂ ਕੀਤਾ ਜਾਂਦਾ ਹੈ। ਅੱਜ ਕੱਲ੍ਹ ਸਰਕਾਰ ਜਿਹੜਾ ਹੈ ਇਸ ਤਰ੍ਹਾਂ ਦੀ ਭੁੱਖਮਰੀ ਨਾ ਹੋਵੇ, ਉਸ ਤੋਂ ਬਚਾਉਣ ਦੇ ਬਹੁਤ ਜਿਹੇ ਤਰੀਕੇ ਦਾ ਪ੍ਰਯੋਗ ਕਰ ਰਹੀ ਹੈ, ਤਰੀਕੇ ਲੱਭ ਵੀ ਰਹੀ ਹੈ ਅਤੇ ਕੁਛ ਇੱਕ ਪ੍ਰਯੋਗ 'ਚ ਹੈ ਵੀ, ਜਿਵੇਂ ਗੋਦਾਮਾਂ ਵਿੱਚ ਅਨਾਜ ਦੀ ਉੱਥੇ ਜਮ੍ਹਾਂ ਕਰਨਾ। ਸਾਡੇ ਦੇਸ਼ ਵਿੱਚ ਸਰਕਾਰ ਦੁਆਰਾ ਰਾਸ਼ਨ ਡਿਪੂ ਵੀ ਖੋਲ੍ਹੇ ਗਏ ਨੇ, ਜਿੱਥੇ ਲੋਕਾਂ ਨੂੰ ਮੁਫਤ ਜਾਂ ਫਿਰ ਘੱਟ ਰੇਟਾਂ ਵਿੱਚ ਜ਼ਰੂਰੀ ਭੋਜਨ ਉਪਲਬਧ ਕਰਵਾਇਆ ਜਾਂਦਾ। ਜਾਂ ਤਾਂ ਫ੍ਰੀ ਹੁੰਦਾ ਜਾਂ ਕੁਛ ਘੱਟ, ਯਾਨੀ ਕਿ ਨਾ ਮਾਤਰ ਰੁਪਿਆਂ ਵਿੱਚ, ਰੇਟਾਂ ਵਿੱਚ ਉਹ ਉਪਲਬਧ ਕਰਾਉਂਦੇ ਨੇ।
ਦਰਸ਼ਕ ਦੇ ਪਿਤਾ ਜੀ ਡਾਕਟਰ ਦੁਆਰਾ ਦਿੱਤੀ ਜਾਣਕਾਰੀ ਆਪਣੇ ਬੇਟੇ ਤੋਂ ਸੁਣ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਉਸ ਨੂੰ ਹਰ ਰੋਜ਼ ਦੁੱਧ ਪੀਣ ਤੇ ਹਰੀਆਂ ਸਬਜ਼ੀਆਂ ਖਾਣ ਲਈ ਕਿਹਾ। ਠੀਕ ਹੈ ਬੱਚੋ, ਤੁਸੀਂ ਵੀ ਕਿਸੇ ਤਰ੍ਹਾਂ ਦੀ ਕੋਈ ਰੋਗ ਤੋਂ ਗ੍ਰਸਤ ਨਾ ਹੋਵੋ, ਇਸ ਕਰਕੇ ਤੁਸੀਂ ਵੀ ਸੰਤੁਲਿਤ ਭੋਜਨ ਵੱਲ ਹੀ ਜਾਣਾ ਚਾਹੀਦਾ ਹੈ ਤੇ ਹਰ ਰੋਜ਼ ਦੁੱਧ ਤੇ ਹਰੀ ਸਬਜ਼ੀਆਂ ਜ਼ਰੂਰ ਖਾਣੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਯਾਦ ਰੱਖਣ ਯੋਗ ਗੱਲਾਂ। ਕਾਰਬੋਹਾਈਡਰੇਟ ਤੇ ਪ੍ਰੋਟੀਨ ਤੋਂ ਕਿਹੜੀ ਬਿਮਾਰੀ ਹੁੰਦੀ, ਕਿਹੜਾ ਰੋਗ ਹੋਊਗਾ? ਮੈਰਾਸਮਸ ਅਤੇ ਕਵਾਸ਼ੀਅਕਰ। ਠੀਕ ਹੈ, ਇਹ ਮਾਂ ਦਾ ਦੁੱਧ, ਇਹਦਾ ਸਰੋਤ ਕੀ ਹੈ? ਇਹਦਾ ਬਚਾਓ ਕੀ ਹੋ ਸਕਦਾ? ਮਾਂ ਦਾ ਦੁੱਧ, ਦਲੀਆ, ਖਿਚੜੀ ਜਾਂ ਸੰਤੁਲਿਤ ਆਹਾਰ ਇਹਦਾ ਬਚਾਓ ਹੋ ਸਕਦਾ ਹੈ। ਵਿਟਾਮਿਨ ਏ ਤੋਂ ਕਿਹੜਾ ਰੋਗ ਹੁੰਦਾ ਹੈ? ਅੰਧਰਤਾ, ਯਾਨੀ ਕਿ ਦਿਖਣਾ ਘੱਟ ਜਾਂਦਾ ਰਾਤ ਨੂੰ। ਅੰਧ ਦਾ ਮਤਲਬ ਦਿਖਣਾ ਘੱਟ ਜਾਂਦਾ, ਅੰਧਾ ਹੋ ਜਾਂਦਾ ਰਾਤਾਂ ਨੂੰ, ਮਤਲਬ ਰਾਤ ਦੇ ਜਿਵੇਂ ਜਿਵੇਂ ਰਾਤ ਹੁੰਦੀ ਹੈ, ਉਹ ਦਿਖਣਾ ਘੱਟ ਹੋ ਜਾਊਗਾ। ਠੀਕ ਹੈ, ਇਹਦਾ ਕਿਵੇਂ ਠੀਕ ਹੋਊਗਾ? ਗਾਜਰ, ਪਪੀਤਾ, ਆਂਡੇ, ਦੁੱਧ ਅਤੇ ਪਾਲਕ ਨਾਲ ਇਹ ਠੀਕ ਹੁੰਦਾ ਹੈ। ਵਿਟਾਮਿਨ ਬੀ ਤੋਂ ਕਿਹੜੀ ਹੋਊਗੀ? ਬੇਰੀ ਬੇਰੀ ਜਿਹੜਾ ਹੈ ਰੋਗ ਹੁੰਦਾ ਹੈ। ਇਹ ਕੀ ਹੈ? ਇਹ ਕਮਜ਼ੋਰੀ ਆ ਜਾਊਗੀ, ਹੈ ਨਾ? ਇਹਦਾ ਕਿਵੇਂ ਹੱਲ ਹੋਊਗਾ? ਇਹ ਪੁੰਗਰੀਆਂ ਹੋਈਆਂ ਦਾਲਾਂ, ਯਾਨੀ ਕਿ ਦਾਲਾਂ ਨੂੰ ਭੇ ਕੇ ਛੱਡ ਦਾਂਗੇ ਤੇ ਜਦੋਂ ਪੁੰਗਰ ਜਾਣਗੀ ਤੇ ਫਿਰ ਆਪਾਂ ਉਹਨੂੰ ਖਾਣੀ ਹੈ, ਤੇ ਮੀਟ, ਮੱਛੀ ਤੇ ਦੁੱਧ। ਠੀਕ ਹੈ ਬੱਚੋ, ਅੱਗੇ ਦੇਖੋ, ਵਿਟਾਮਿਨ ਸੀ, ਸਕਰਵੀ ਰੋਗ ਹੁੰਦਾ ਇਸ ਤੋਂ। ਠੀਕ ਹੈ, ਇਹ ਸਕਰਵੀ ਰੋਗ ਹੁੰਦਾ, ਇਹ ਮਸੂੜਿਆਂ ਦਾ ਰੋਗ ਹੁੰਦਾ। ਖੱਟੇ ਫਲ, ਆਂਵਲਾ ਤੇ ਟਮਾਟਰ ਇਹ ਖਾਣੇ ਚਾਹੀਦੇ ਨੇ। ਵਿਟਾਮਿਨ ਡੀ ਜਿਹੜਾ ਹੈ, ਉਹ ਰਿਕੇਟ ਰੋਗ ਹੁੰਦਾ। ਇਹ ਜਿਹੜਾ ਹੈ ਹੱਡੀਆਂ ਦਾ ਰੋਗ ਹੁੰਦਾ। ਇਹਦਾ ਮੱਖਣ, ਘਿਓ, ਆਂਡੇ ਤੇ ਧੁੱਪ ਵਿੱਚ ਬੈਠੋ। ਠੀਕ ਹੈ ਬੱਚੋ, ਵਿਟਾਮਿਨ ਈ ਤੋਂ ਕਿਹੜਾ ਰੋਗ ਹੁੰਦਾ? ਚਮੜੀ ਦੀਆਂ ਬਿਮਾਰੀਆਂ ਹੁੰਦੀਆਂ ਤੇ ਪੁੰਗਰੀਆਂ ਦਾਲਾਂ ਖਾਣੀ ਚਾਹੀਦੀਆਂ ਨੇ ਆਪਾਂ। ਵਿਟਾਮਿਨ ਕੇ ਤੋਂ ਖੂਨ ਦਾ ਨਾ ਜੰਮਣਾ, ਯਾਨੀ ਕਿ ਜੇ ਚੋਟ ਲੱਗੀ ਤਾਂ ਖੂਨ ਜੰਮੂਗਾ ਨਹੀਂ, ਖੂਨ ਵਹਿੰਦਾ ਰਹੂਗਾ, ਇਹ ਬਿਮਾਰੀ ਹੋ ਜਾਂਦੀ ਹੈ। ਇਹਦਾ ਕਿਵੇਂ ਠੀਕ ਹੋਊਗੀ? ਦੁੱਧ, ਆਂਡੇ ਅਤੇ ਮੀਟ ਖਾ ਕੇ। ਲੋਹੇ ਤੋਂ ਅਨੇਮੀਆ ਹੁੰਦਾ ਰੋਗ। ਅਨੇਮੀਆ ਵਿਟਾਮਿਨ ਏ ਦੀ ਕਮੀ ਕਾਰਨ ਵੀ ਹੋ ਜਾਂਦਾ ਹੈ, ਸੋਰੀ, ਅਨੇਮੀਆ ਨਹੀਂ ਹੁੰਦਾ, ਉਹ ਅੰਧਰਤਾ ਹੀ ਹੁੰਦਾ, ਠੀਕ ਹੈ। ਲੋਹੇ ਦੀ ਅਨੇਮੀਆ ਹੁੰਦਾ, ਇਹ ਗਾਜਰ, ਪਾਲਕ, ਆਂਡੇ, ਮੀਟ ਤੇ ਦੁੱਧ ਤੋਂ ਹੀ ਠੀਕ ਹੋਊਗਾ, ਖਾਣਾ ਚਾਹੀਦਾ ਆਪਾਂ ਨੂੰ। ਕੈਲਸ਼ੀਅਮ ਤੋਂ ਰੋਗ ਕਿਹੜਾ ਹੋਊਗਾ? ਕੈਲਸ਼ੀਅਮ ਤੋਂ ਹੁੰਦਾ ਓਸਟੀਓਮਲੇਸ਼ੀਆ ਅਤੇ ਓਸਟੀਓਪੋਰੋਸਿਸ, ਇਹ ਰੋਗ ਹੋ ਜਾਂਦੇ ਨੇ। ਠੀਕ ਹੈ, ਇਹ ਦੁੱਧ, ਇਹ ਵੀ ਹੱਡੀਆਂ ਦਾ ਰੋਗ ਹੈ ਕੈਲਸ਼ੀਅਮ ਵਾਲਾ। ਇਹ ਦੁੱਧ, ਮੱਖਣ, ਫਲ ਅਤੇ ਹਰੀ ਸਬਜ਼ੀਆਂ ਖਾਣੀ ਚਾਹੀਦੀਆਂ ਇਸ ਰੋਗ 'ਚ ਆਪਾਂ ਨੂੰ। ਤੇ ਆਇਓਡੀਨ ਨਾਲ ਗਿਲਡ ਰੋਗ ਹੁੰਦਾ ਹੈ। ਇਸ ਦਾ ਬਚਾਅ ਕਿਵੇਂ ਹੋਊਗਾ? ਆਇਓਡੀਨ ਯੁਕਤ ਨਮਕ ਤੇ ਸਮੁੰਦਰੀ ਭੋਜਨ ਕਰੋ। ਤੇ ਸੋਡੀਅਮ ਨਾਲ ਕਿਹੜਾ ਹੋਊਗਾ? ਨਿਰਜਲੀਕਰਨ ਅਤੇ ਖੂਨ ਦਾ ਦਬਾਅ, ਯਾਨੀ ਕਿ ਬੀਪੀ ਦੀ ਬਿਮਾਰੀ ਹੋ ਜੂਗੀ ਜਾਂ ਨਿਰਜਲੀਕਰਨ ਹੋ ਜੂਗਾ, ਪਾਣੀ ਦੀ ਕਮੀ ਹੋ ਜੂਗੀ। ਇਹ ਮੀਟ ਅਤੇ ਖਾਣ ਵਾਲਾ ਨਮਕ, ਠੀਕ ਹੈ, ਇਹਦੋਂ ਠੀਕ ਹੋਊਗਾ। ਇੱਕ ਚੀਜ਼ ਦੇਖੋ ਬੱਚੋ, ਲਗਭਗ ਹਰ ਇੱਕ ਰੋਗ ਦਾ ਬਚਾਅ ਦੁੱਧ ਹੈ। ਆ ਦੇਖੋ ਦੁੱਧ, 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 ਆ ਦੇਖੋ ਦੁੱਧ, ਆ ਦੇਖੋ ਦੁੱਧ, ਆ ਰਿਹਾ ਦੁੱਧ, ਠੀਕ ਹੈ ਬੱਚੋ। ਲਗਭਗ ਹਰ ਇੱਕ ਬਿਮਾਰੀ ਦਾ ਜਿਹੜਾ ਬਚਾਓ, ਆ ਦੇਖੋ ਕਿੰਨਿਆਂ 'ਚ ਦੁੱਧ ਹੈ, ਇਸ 'ਚ ਦੁੱਧ, ਇਸ 'ਚ ਦੁੱਧ ਆ, ਵਿਟਾਮਿਨ ਬੀ ਤੇ ਵਿਟਾਮਿਨ ਡੀ, ਵਿਟਾਮਿਨ ਕੇ, ਲੋਹਾ, ਕੈਲਸ਼ੀਅਮ, ਠੀਕ ਹੈ। ਆ ਦੇਖੋ ਇਹਨਾਂ 'ਚ ਕੀ ਹੈ, ਸਾਰਿਆਂ 'ਚ ਦੁੱਧ ਹੈ। ਇਸਕਾ ਮਤਲਬ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਡੇਲੀ ਜਿਹੜਾ ਰੋਜ਼ਾਨਾ ਆਪਾਂ ਨੂੰ ਦੁੱਧ ਪੀਣਾ ਜ਼ਰੂਰੀ ਹੈ, ਠੀਕ ਹੈ ਬੱਚੋ। ਅਗਲੇ ਦੇਖੋ ਪ੍ਰਸ਼ਨ, ਠੀਕ ਜਾਂ ਗਲਤ ਚੁਣੋ। ਵਿਟਾਮਿਨ ਏ ਦੀ ਕਮੀ ਨਾਲ ਅੰਧਰਾਤਾ ਹੁੰਦਾ ਹੈ? ਬਿਲਕੁਲ ਹੁੰਦਾ ਹੈ, ਠੀਕ ਹੈ। ਪੋਸ਼ਕ ਤੱਤ ਲੋਹੇ ਦੀ ਕਮੀ ਨਾਲ ਅਨੇਮੀਆ ਹੁੰਦਾ ਹੈ? ਬਿਲਕੁਲ ਅਨੇਮੀਆ ਹੋ ਜਾਂਦਾ ਹੈ। ਅੱਗੇ ਦੇਖੋ ਬੱਚੋ, ਖੱਟੇ ਫਲਾਂ ਵਿੱਚ ਵਿਟਾਮਿਨ ਡੀ ਹੁੰਦਾ ਹੈ? ਨਾ, ਵਿਟਾਮਿਨ ਸੀ ਹੁੰਦਾ ਹੈ, ਇਹ ਗਲਤ ਹੋ ਗਿਆ। ਗਿਲਡ ਰੋਗ ਕਾਰਨ ਲੱਤਾਂ ਸੂਜ ਜਾਂਦੀਆਂ? ਨਹੀਂ, ਗਲਾ ਸੁੱਜਦਾ ਹੈ, ਗਰਦਨ ਸੁੱਜ ਜਾਂਦੀ ਹੈ। ਮਾਂ ਦਾ ਦੁੱਧ ਬੱਚੇ ਲਈ ਸੰਪੂਰਨ ਖੁਰਾਕ ਹੈ? ਬਿਲਕੁਲ ਹੈ, ਸਹੀ ਹੈ, ਜ਼ਰੂਰ, ਬਹੁਤ ਜ਼ਰੂਰੀ ਹੈ। ਖਾਲੀ ਥਾਵਾਂ ਭਰੋ। ਰਿਕੇਟਸ ਅਤੇ ਕਵਾਸ਼ੀਅਕਰ ਹੱਡੀਆਂ ਦਾ ਰੋਗ ਹੈ। ਵਿਟਾਮਿਨ ਸੀ ਦੀ ਘਾਟ ਕਾਰਨ ਮਸੂੜਿਆਂ ਵਿੱਚ ਖੂਨ ਆਉਂਦਾ ਹੈ, ਠੀਕ ਹੈ ਬੱਚੋ। ਗਿਲਡਸ ਰੋਗ ਆਇਓਡੀਨ ਦੀ ਕਮੀ ਕਾਰਨ ਹੁੰਦਾ ਹੈ। ਆਇਓਡੀਨ ਦੀ ਕਮੀ ਸਮੁੰਦਰੀ ਭੋਜਨ ਨਾਲ ਪੂਰੀ ਕੀਤੀ ਜਾਂਦੀ ਹੈ, ਠੀਕ ਹੈ ਬੱਚੋ। ਅੱਗੇ ਦੇਖੋ ਪ੍ਰਸ਼ਨ ਨੰਬਰ 5, ਤਰੁਟੀ ਰੋਗ ਕੀ ਹੁੰਦਾ ਹੈ? ਸਰੀਰ ਵਿੱਚ ਕਿਸੇ ਜ਼ਰੂਰੀ ਪੋਸ਼ਕ ਤੱਤ ਦੀ ਕਮੀ ਕਾਰਨ ਹੋਣ ਵਾਲੇ ਰੋਗ ਨੂੰ ਤਰੁਟੀ ਰੋਗ ਕਿਹਾ ਜਾਂਦਾ ਹੈ। ਜਿਵੇਂ ਲੋਹੇ ਦੀ ਕਮੀ ਕਾਰਨ ਅਨੇਮੀਆ ਰੋਗ ਹੋ ਜਾਂਦਾ ਹੈ, ਇੱਕ ਉਦਾਹਰਨ ਦੇ ਹੈ। ਯਾਨੀ ਕਿਸੇ ਵੀ ਪੋਸ਼ਕ ਤੱਤ ਦੀ ਕਮੀ ਨਾਲ ਜਿਹੜਾ ਰੋਗ ਹੁੰਦਾ ਉਹਨੂੰ ਤਰੁਟੀ ਰੋਗ ਕਹਿੰਦੇ ਆ। ਪ੍ਰਸ਼ਨ ਨੰਬਰ 6 ਬੱਚੋ, ਸੰਤੁਲਿਤ ਭੋਜਨ ਵਿੱਚ ਕਿਹੜੇ-ਕਿਹੜੇ ਪੋਸ਼ਕ ਤੱਤ ਹੁੰਦੇ ਨੇ? ਸੰਤੁਲਿਤ ਭੋਜਨ ਵਿੱਚ ਸਾਰੇ ਹੀ ਪੋਸ਼ਕ ਤੱਤ ਹੁੰਦੇ ਨੇ, ਜਿਵੇਂ ਚਰਬੀ, ਕਾਰਬੋਹਾਈਡਰੇਟ, ਵਿਟਾਮਿਨ, ਖਣਿਜ, ਠੀਕ ਹੈ, ਆਦਿ ਸਾਰੀ ਚੀਜ਼ਾਂ ਇਸ 'ਚ ਹੁੰਦੀ ਹੈ। ਇਹ ਪ੍ਰੋਟੀਨ ਵੀ ਹੁੰਦਾ ਹੈ, ਪ੍ਰੋਟੀਨ ਵੀ ਹੁੰਦਾ ਹੈ, ਠੀਕ ਹੈ, ਸਾਰੀ ਚੀਜ਼ਾਂ ਹੁੰਦੀ ਹੈ। ਅੱਗੇ ਦੇਖੋ ਪ੍ਰਸ਼ਨ ਨੰਬਰ 7, ਨਹੁੰਆਂ ਵਿੱਚ ਧੱਬੇ ਕਿਹੜੇ ਰੋਗ ਦੀ ਨਿਸ਼ਾਨੀ ਹੈ? ਕਿਹੜੇ ਰੋਗ ਦੀ? ਅਨੀਮੀਆ ਰੋਗ, ਠੀਕ ਹੈ ਬੱਚੋ। ਅੱਗੇ ਦੇਖੋ ਕਿਰਿਆ ਨੰਬਰ 2, ਵਿਦਿਆਰਥੀ ਆਪਣੇ ਘਰ ਵਿੱਚ ਖਾਏ ਖਾਣੇ ਦੀ ਇੱਕ ਹਫ਼ਤੇ ਦੀ ਸੂਚੀ ਬਣਾਓ। ਉਰੇ ਤਰੀਕ ਲਿਖਣੀ ਹੈ, ਉਰੇ ਸਵੇਰੇ ਕੀ ਖਾਧਾ ਹੈ, ਦੁਪਹਿਰੇ ਕੀ ਖਾਧਾ ਹੈ ਤੇ ਰਾਤ ਨੂੰ ਕੀ ਖਾਧਾ ਹੈ, ਉਹ ਬਣਾਉਣਾ ਚਾਰਟ। ਕਿਰਿਆ ਨੰਬਰ 3, ਇਸ ਪਾਠ ਵਿੱਚ ਪੜ੍ਹੇ ਤਰੁੱਟੀ ਰੋਗਾਂ ਸੰਬੰਧਿਤ ਹੇਠਾਂ ਲਿਖੀਆਂ ਖਾਕਾ ਪੂਰਾ ਕਰੋ। ਅਨੇਮੀਆ। ਅਨੇਮੀਆ ਕਿਹਦੇ ਕਾਰਨ ਹੁੰਦਾ ਹੈ? ਅਨੇਮੀਆ ਹੁੰਦਾ ਹੈ ਲੋਹੇ ਦੀ ਕਮੀ ਕਾਰਨ। ਤੇ ਇਸ ਤੋਂ ਕੀ ਹੋਊਗਾ? ਮੁੱਖ ਲੱਛਣ ਕੀ ਹੋਊਗੇ? ਲੱਛਣ ਦਾ ਮਤਲਬ ਹੈ ਕਿਵੇਂ ਪਤਾ ਲੱਗੂਗਾ ਆਪਾਂ ਨੂੰ ਇਹ ਬਿਮਾਰੀ ਹੋਗੀ। ਆਪਾਂ ਨੂੰ ਕਮਜ਼ੋਰੀ ਮਹਿਸੂਸ ਹੋਊਗੀ, ਜਲਦੀ ਥੱਕ ਜਾਵਾਂਗੇ, ਨਹੁੰਆਂ 'ਤੇ ਚਿੱਟੇ ਧੱਬੇ ਹੋ ਜਾਣਗੇ, ਤਾਂ ਆਪਾਂ ਨੂੰ ਪਤਾ ਲੱਗ ਜਾਊਗਾ ਆਪਾਂ ਨੂੰ ਲੋਹੇ ਦੀ ਕਮੀ ਹੋ ਰਹੀ ਹੈ, ਅਨੇਮੀਆ ਰੋਗ ਹੋ ਰਿਹਾ। ਉਹਤੋਂ ਬਾਅਦ ਨਜ਼ਰ ਕਮਜ਼ੋਰ ਵਿਟਾਮਿਨ ਏ ਕਾਰਨ ਹੁੰਦਾ ਹੈ, ਇਹਦੇ ਨਜ਼ਰ ਕਮਜ਼ੋਰ ਹੋ ਜੂਗੀ। ਤੇ ਫਿਰ ਉਹਤੋਂ ਬਾਅਦ ਮੈਗਨੀਸ਼ੀਅਮ ਅਤੇ ਜਿਹੜਾ ਮੈਰਸਮਸ ਅਤੇ ਕਵਾਸ਼ੀਓਰਕਰ ਦਾ ਕਿਵੇਂ ਪਤਾ ਲੱਗੂਗਾ? ਪ੍ਰੋਟੀਨ ਊਰਜਾ ਕੁਪੋਸ਼ਣ ਹੁੰਦਾ ਏ, ਇਹਦਾ ਆਪਾਂ ਨੂੰ ਸਰੀਰਕ ਕਮਜ਼ੋਰੀ ਮਹਿਸੂਸ ਹੋਊਗੀ, ਸਰੀਰ ਕਮਜ਼ੋਰ ਹੋਣਾ ਸ਼ੁਰੂ ਹੋ ਜਾਊਗਾ। ਰਿਕਟਸ ਤੋਂ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਕਮੀ ਤੋਂ ਹੁੰਦਾ ਹੈ, ਫੋਸਫੋਰਸ ਦੀ ਕਮੀ ਤੋਂ ਹੁੰਦਾ ਹੈ। ਇਹਦਾ ਪਤਾ ਕਿਵੇਂ ਲੱਗੂਗਾ? ਹੱਡੀ ਟੇਢੀਆਂ ਅਤੇ ਦੰਦ ਖਰਾਬ ਹੋ ਜਾਣਗੇ ਆਪਣੇ, ਠੀਕ ਹੈ। ਅੱਗੇ ਗਿਲਡ ਆਇਓਡੀਨ ਦੀ ਕਮੀ ਤੋਂ ਹੁੰਦਾ। ਇਹ ਕਿਵੇਂ ਪਤਾ ਲੱਗੂਗਾ? ਗਲੇ ਦਾ ਹੇਠਲਾ ਹਿੱਸਾ ਆਪਣਾ ਫੁੱਲਣਾ ਸ਼ੁਰੂ ਹੋ ਜਾਊਗਾ। ਸਕਰਵੀ ਵਿਟਾਮਿਨ ਸੀ ਦੀ ਕਮੀ ਤੋਂ ਹੁੰਦਾ, ਕਿਵੇਂ ਪਤਾ ਲੱਗੂਗਾ ਆਪਾਂ ਨੂੰ? ਮਸੂੜਿਆਂ ਦਾ ਫੁੱਲਣਾ ਤੇ ਖੂਨ ਆਉਣਾ ਸ਼ੁਰੂ ਹੋ ਜਾਊਗਾ। ਠੀਕ ਹੈ ਬੱਚੋ, ਅੱਗੇ ਦੇਖੋ। ਖੁੱਲ੍ਹੇ ਵਿੱਚ ਟੱਟੀ ਪਿਸ਼ਾਬ ਜਾਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਹਨ। ਇਹ ਰੋਗ ਗੰਦਗੀ ਉੱਤੇ ਬੈਠੇ ਘਰੇਲੂ ਮੱਖੀਆਂ ਫੈਲਾਉਂਦੀਆਂ ਹਨ। ਇਸ ਲਈ ਸਾਨੂੰ ਟੱਟੀ ਪਿਸ਼ਾਬ ਲਈ ਹਮੇਸ਼ਾ ਪਖਾਨੇ ਦੀ ਵਰਤੋਂ ਕਰਨੀ ਚਾਹੀਦੀ ਹੈ। ਸਾਨੂੰ ਆਪਣੇ ਗੰਦੇ ਹੱਥਾਂ ਨੂੰ ਧੋਣ ਲਈ ਹਮੇਸ਼ਾ ਸਾਬਣ ਦੀ ਵਰਤੋਂ ਕਰਨੀ ਚਾਹੀਦੀ ਹੈ। ਦੇਖੋ ਬੱਚੋ, ਰੋਗਾਂ ਦਾ ਇੱਕ ਮੇਨ ਕਾਰਨ ਆਪਣੇ ਆਲੇ ਦੁਆਲੇ ਦੀ ਤੇ ਆਪਣੇ ਖੁਦ ਦੀ ਸਾਫ਼ ਸਫਾਈ ਵੀ ਹੈ, ਠੀਕ ਹੈ। ਜੇ ਆਪਾਂ ਖੁੱਲ੍ਹੇ 'ਚ ਸ਼ੌਚ ਕਰਾਂਗੇ ਤਾਂ ਆਪਣੇ ਉੱਥੇ ਜਿਹੜੀ ਮੱਖੀਆਂ, ਮੱਛਰ, ਜਿਹੜੇ ਕੀਟ ਬੈਠਣਗੇ, ਉਹ ਫਿਰ ਆਪਣੇ ਖਾਣੇ 'ਤੇ ਆ ਕੇ ਵੀ ਬੈਠਦੇ, ਆਪਣੇ ਘਰੇ ਵੀ ਘੁੰਮਦੇ ਨੇ, ਹੈ ਨਾ? ਉਸ ਤੋਂ ਬਿਮਾਰੀਆਂ ਫੈਲਦੀ ਹੈ। ਤੇ ਆਪਾਂ ਚੰਗੀ ਤਰ੍ਹਾਂ ਹੱਥ ਧੋਈਏ, ਸਾਬਣ ਲਾ ਕੇ ਹੱਥ ਧੋਈਏ, ਜਦੋਂ ਵੀ ਆਪਾਂ ਖੇਡ ਕੇ ਆਈਏ, ਖਾਣਾ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਪਹਿਲਾਂ। ਠੀਕ ਹੈ ਬੱਚੋ, ਆਪਣੇ ਆਲੇ ਦੁਆਲੇ ਦੀ ਤੇ ਆਪਣੇ ਸਫਾਈ ਦਾ ਪੂਰਾ ਧਿਆਨ ਰੱਖਣਾ ਤਾਂ ਕਿ ਆਪਾਂ ਬਿਮਾਰੀਆਂ ਤੋਂ ਬਚੇ ਰਹੀਏ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Thank you.